ਵੱਜਦੀ ਹੈ ਨਾ ਨਾਮ ਦੀ, ਉੱਥੇ ਮੇਰਾ ਘਰ ਹੈ। ਨਾਨਕ ਹੈ ਨਾਮ ਜਹਾਂ ਅਨਹਦ ਹੈ ਧੁਨ ਧਾਮ, ਜਾਗੋ ਕਰਤਾਰ ਸ਼ਾਮ ਸੁਖਦ ਸੁਹਾਈ। ਕਹਿੰਦੇ ਹੁਣ ਉੱਥੇ ਮੇਰਾ ਘਰ ਹੈ ਜਿੱਥੇ ਪ੍ਰਭੂ ਦੀ ਸ਼ਰਨ ਵਿੱਚ ਜਾਣਾ ਹੋ, ਜਿੱਥੇ ਪ੍ਰਭੂ ਦੀ ਸ਼ਰਨ ਵਿੱਚ ਜਾਣਾ ਹੈ ਤੇ ਜੋ ਸੁਹਾਵਣੀ ਤੇ ਸੁੱਖ ਦੇਣ ਵਾਲੀ ਥਾਂ। ਦੇਸ਼ ਹੈ ਬੇਗਮਪੁਰ ਵੇਖ ਏਕੰਕਾਰੀ ਮੁਰ, ਤੇ ਮੇਰਾ ਦੇਸ਼ ਜਿਹੜਾ ਨਾ ਉਹ ਹੈ ਗਿਆਨ ਅਵਸਥਾ ਹੈ। ਬੇਗਮਪੁਰਾ ਤੋਂ ਭਾਵ ਗਿਆਨ ਅਵਸਥਾ, ਜਿੱਥੇ ਗਮ ਨਹੀਂ, ਅਗਿਆਨਤਾ ਨਹੀਂ, ਕਿਸੇ ਵੀ ਚੀਜ਼ ਦਾ ਝੋਰਾ ਨਹੀਂ, ਕਿਸੇ ਵੀ ਚੀਜ਼ ਦਾ ਤੌਖਲਾ ਨਹੀਂ, ਗਮ ਨਹੀਂ, ਫਿਕਰ ਨਹੀਂ, ਕੁਝ ਵੀ ਨਹੀਂ, ਉਹਨੂੰ ਕਿਹਾ ਜਾਂਦਾ ਗਿਆਨ ਭਰਪੂਰ ਅਵਸਥਾ। ਤੇ ਸਤਿਗੁਰੂ ਜੀ ਕਹਿੰਦੇ ਦੇਸ਼ ਹੈ ਬੇਗਮਪੁਰ ਵੇਖ ਏਕੰਕਾਰੀ ਮੁਰ, ਬੂਝਬੇ ਕੀ ਚਾਹੇ ਔਰ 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 ਸੋ ਅਲਾਈ। ਤੇ ਕਹਿੰਦੇ ਫਿਰ ਮੇਰਾ ਜਿਹੜਾ ਭੇਖ ਏਕੰਕਾਰੀ ਹੈ, ਹੋਰ ਜੋ ਤੇਰੇ ਮਨ ਵਿੱਚ ਪੁੱਛਣ ਦੀ ਇੱਛਾ ਨਾ ਬੂਝੀਏ ਕੀ ਚਾਹੇ ਔਰ ਦੇਸ਼ ਸੋ ਅਲਾਈ ਅਲਾਈ। ਕਹਿੰਦੇ ਫਿਰ ਜਿਹੜੀ ਵੀ ਤੇਰੇ ਮਨ ਵਿੱਚ ਪੁੱਛਣ ਦੀ ਇੱਛਾ, ਤੂੰ ਦੌੜ ਦੌੜ ਕੇ ਜਿਹੜਾ ਨਾ ਉਹ ਪੁੱਛ, ਤੂੰ ਇਹ ਗੱਲ ਪੁੱਛ। ਆਵਤ ਹੈ ਧਾਏ ਧਾਏ ਮਤ ਸਰ। ਕਹਿੰਦੇ ਜੇ ਉਹ ਤੇਰੀ ਪੁੱਛਣ ਦੀ ਇੱਛਾ, ਤੂੰ ਦੌੜ ਦੌੜ ਕੇ ਆਇਆ ਹੈ, ਤੇਰੀ ਦੇਹੀ ਨੂੰ ਈਰਖਾ ਦਾ ਰੋਗ ਲੱਗਾ ਹੋਇਆ। ਰੋਗ ਕਾਏ ਤੋ ਕੋ ਉਪਚਾਰ ਕੀਜੈ ਜੋਗ ਨਾ ਅਲਾਈ। ਤੈਨੂੰ ਤੇਰੀ ਦੇਹੀ ਨੂੰ ਈਰਖਾ ਦਾ ਰੋਗ ਲੱਗਿਆ ਭਾਈ, ਤੇ ਪਹਿਲਾਂ ਉਸ ਦਾ ਇਲਾਜ ਕਰੋ, ਜੋਗ ਨੂੰ ਲਾਜ ਨਾ ਲਗਾਓ। ਕਿੱਡੀ ਵੱਡੀ ਗੱਲ ਹੈ ਭਾਈ, ਈਰਖਾ ਦਾ ਰੋਗ ਜਿਹੜਾ ਨਾ ਵੱਡਾ ਬੜਾ ਵੱਡਾ ਮਾੜਾ ਰੋਗ ਹੈ। ਸਾਧ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਨੇ ਵੀ ਜਿਹੜੇ ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰ। ਬਚਨ ਬਾਣੀ ਦੇ ਵਿੱਚ ਆਉਂਦਾ ਹੈ, ਹਉਮੈ ਵੱਡਾ ਰੋਗ, ਜਿਹੜਾ ਨਾ ਹਉਮੈ ਨੂੰ ਵੱਡਾ ਰੋਗ ਕਿਹਾ, ਹਉਮੈ ਦੀਰਘ ਰੋਗ ਹੈ। ਜਿੱਥੇ ਹਉਮੈ ਨੂੰ ਰੋਗ ਰੱਖਿਆ, ਈਰਖਾ ਨੂੰ ਰੋਗ ਦੱਸਿਆ। ਈਰਖਾ ਬੰਦੇ ਨੂੰ ਸਾੜ ਦਿੰਦੀ, ਈਰਖਾ ਜਿਹੜੀ ਹੈ ਉਹ ਸਾੜ ਦਿੰਦੀ ਹੈ। ਜਿੱਡਾ ਵੱਡਾ ਮਰਜ਼ੀ ਗਿਆਨੀ ਹੋ, ਜਿੱਡਾ ਵੱਡਾ ਮਰਜ਼ੀ ਕੋਈ ਤੱਤ ਵੇਤਾ ਹੋਵੇ, ਜੇ ਈਰਖਾ ਅੰਦਰ ਹੈ ਤੇ ਉਹ ਜਿਹੜਾ ਹੈ ਸੜਦਾ ਹੈ।